ये कौन सा रोड पड़ता है?
ये Nawanshahr है।
ਇਹਨੂੰ ਫੜਾਤੇ, ਹੁਣੀ ਫੜਾਏ, ਹੁਣੀ ਫੜਾਏ ਨੇ, ਚੱਕਿਆ ਸੀ ਬੁੱਢੀਆਂ ਨੇ ਇਹਨੂੰ।
ਤੇ ਬੈਠੋ ਬੈਠੀ ਜਿਹੜੇ ਭਾਈ ਇੱਥੇ ਨਹੀਂ ਭਾਜੀ ਪੈਸੇ ਪਏ। ਠੀਕ ਆ ਜੀ, ਇੱਥੋਂ ਇਕੱਠੇ ਕੀਤੇ ਜਿਹੜੇ ਖੋਹ ਗਏ, ਬਾਕੀ ਲੈ ਗਏ ਇਕੱਠੇ ਕਰਕੇ। ਬਾਕੀ ਜਿੰਨੇ ਕੋ ਖੋਏ ਆ, ਅਸੀਂ 4500 ਰੁਪਈਆ ਇਕੱਠਾ ਕਰ ਲਿਆ, ਉਹਦੇ ਕੋਲ ਖੋਹ ਲਿਆ। ਬਾਕੀ ਲਿਜਾ ਸਕਦਾ ਭਾਜੀ ਆਪਣੇ ਪੈਸੇ।
ਭਾਜੀ, ਅੱਜ ਨਵਾਂ ਸ਼ਹਿਰ ਰੋਡ ਦੇ ਉੱਪਰ ਜਿਹੜੇ ਪੈਸੇ ਡਿੱਗੇ ਆ ਕਿਸੇ ਅਣਜਾਣ ਸ਼ਖਸ ਦੇ, ਉਹ ਤੁਹਾਡੇ ਹੱਥ ਆਏ ਆ, ਪਹਿਲਾਂ ਕਿਸੇ ਹੋਰ ਦੇ ਹੱਥ ਆਏ ਸੀ। ਉਹ ਕਿੰਨੇ ਕੁ ਪੈਸੇ ਆ ਕਿੰਨੇ, ਤੇ ਤੁਸੀਂ ਕੀ ਚਾਹੁੰਦੇ ਆ ਵੀ ਉਹਨਾਂ ਦੇ ਹੱਥ ਜਿਹੜੇ ਪੈਸੇ ਜਿਹਨਾਂ ਦੇ ਡਿੱਗੇ ਆ ਤੇ ਉਹਨਾਂ ਨੂੰ ਮਿਲਣੇ ਚਾਹੀਦੇ ਆ ਜੀ?
ਭਾਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇੱਥੇ ਰੋਡ ਦੇ ਉੱਤੇ ਜਾਂਦੇ ਪਏ ਸੀ, ਤੇਜ਼ ਰੋਡ ਦੇ ਉੱਤੇ, ਨਵਾਂ ਸ਼ਹਿਰ ਰੋਡ ਆ, ਉੱਥੇ ਜਾਂਦੇ ਪਏ ਸੀਗੇ, ਰਾਹ ਦੇ ਵਿੱਚ ਕਿਸੇ ਅਣਜਾਣ ਬੰਦੇ ਦੇ ਪੈਸੇ ਡਿੱਗੇ ਵੀ ਲੋਕਾਂ ਨੇ ਇੱਥੇ ਇਕੱਠੇ ਕੀਤੇ ਆ। ਬਾਕੀ ਜਿਹਨਾਂ ਕੋਲ ਅਸੀਂ ਖੋਏ ਆ, 4500 ਰੁਪਈਆ ਆ, ਸਾਨੂੰ ਆਪਣਾ ਦੱਸ ਕੇ ਬੰਦਾ ਪੈਸੇ ਲੈ ਕੇ ਜਾ ਸਕਦਾ ਵੀ। ਬਾਕੀ ਉਹਨਾਂ ਨੇ ਜਿਹੜੇ ਪੈਸੇ ਸੀ ਉਹ ਇਕੱਠੇ ਕਰਕੇ ਲੈ ਗਏ ਆ। ਵੀ ਜਿਹੜਾ ਜਿਹਨਾਂ ਕੋਲ ਖੋਏ ਆ ਵੀ ਕਿਸੇ ਅਣਜਾਣ ਬੰਦੇ ਨੇ ਡਿੱਗੇ ਸੀ, ਪਤਾ ਨਹੀਂ ਕਿਸੇ ਦੀ ਜ਼ਰੂਰਤ ਜ਼ਿਆਦਾ ਸੀ ਉਹਨੂੰ, ਕਿੱਥੇ ਚੱਲਾ ਸੀ ਜਾਂ ਕੋਈ ਹਸਪੀਟਲ ਚੱਲਾ ਸੀ, ਕਿਤੇ ਵੀ ਚੱਲਾ ਸੀ, ਉਹਦੇ ਪੈਸੇ ਡਿੱਗੇ ਸੀਗੇ। ਬਾਕੀ ਭਾਜੀ, ਅਸੀਂ 4500 ਰੁਪਈਆ ਸਾਡੇ ਕੋਲ ਹੈਗਾ ਹੈ, ਜਦੋਂ ਮਰਜ਼ੀ ਆ ਕੇ ਸਾਡੇ ਕੋਲ ਲੈ ਸਕਦਾ ਆ। ਠੀਕ ਹੈ ਜੀ, ਦਰਬਾਰ ਮਈਆ ਭਗਵਾਨ ਜੀ ਦੇ ਮੈਂ ਹੁੰਦਾ ਆ, ਮੇਰਾ ਪਿੰਡ ਇੰਦਰਾ ਕਲੋਨੀ ਨਗਰ ਆ। ਬਾਕੀ ਹੁਣ ਇਕੱਠੇ ਕਰਕੇ ਲੈ ਗਏ ਆ, ਠੀਕ ਨੀ?
8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ 98763 79499, 98763 79499।